ਜਿਸ ਪਿੰਡ ਵਿੱਚ ਮੈਂ ਨਾ ਪੜ੍ਹ ਸਕੀ, ਉਸ ਪਿੰਡ ਦੀਆਂ ਕੁੜੀਆਂ ਨੂੰ ਪੜ੍ਹਾ ਦੇਣਾ, ਇਹ ਕਹਿਣਾ ਸੀ ਬਰਤਾਨੀਆ ਰਹਿੰਦੇ ਪ੍ਰਵਾਸੀ ਭਾਰਤੀ ਦੁਰਗਾ ਦਾਸ ਅਹੀਰ ਦੀ ਪਤਨੀ ਸਵਰਗਵਾਸੀ ਬੀਬੀ ਜਗੀਰ ਅਹੀਰ ਦਾ, ਜਿਸ ਕਰਕੇ ਦੁਰਗਾ ਦਾਸ ਅਹੀਰ ਨੇ ਨਕੋਦਰ ਦੇ Doctor B.R. Ambedkar Model School ਵਿੱਚ ਪੜ੍ਹ ਰਹੀਆਂ ਗਰੀਬ ਬੱਚੀਆਂ ਦੀ ਪੜ੍ਹਾਈ ਦਾ ਖਰਚਾ ਚੁੱਕਣਾ 2005 ਵਿੱਚ ਆਪਣੀ ਪਤਨੀ ਦੇ ਹੁੰਦਿਆਂ ਹੀ ਸ਼ੁਰੂ ਕਰ ਦਿੱਤਾ ਸੀ। ਦੁਰਗਾ ਦਾਸ ਅਹੀਰ ਇਸ ਸਕੂਲ ਵਿੱਚ ਲੋੜੀਂਦਾ ਸਮਾਨ ਅਤੇ ਵਿੱਤੀ ਰੂਪ ਵਿੱਚ ਆਪਣਾ ਯੋਗਦਾਨ ਪਾਉਂਦੇ ਹਨ। ਇਸ ਸਕੂਲ ਵਿੱਚ ਪੜ੍ਹਾ ਰਹੇ ਅਧਿਆਪਕਾਂ ਦੀ ਤਨਖਾਹ ਵਿੱਚ ਹਰ ਮਹੀਨੇ ਉਹ ਆਪਣੇ ਵੱਲੋਂ 200 ਰੁਪਏ ਵਾਧੂ ਦਿੰਦੇ ਹਨ। ਇਸ ਨੇਕ ਕਾਰਜ ਵਿੱਚ ਉਹਨਾਂ ਦੇ ਬੱਚੇ ਵੀ ਪੂਰਾ ਸਹਿਯੋਗ ਦਿੰਦੇ ਹਨ। ਦੁਰਗਾ ਦਾਸ ਅਹੀਰ ਨਾਲ ਸਮੇਂ-ਸਮੇਂ ਬਰਤਾਨਵੀ ਅਧਿਆਪਕ ਵੀ ਆ ਕੇ ਬੱਚਿਆਂ ਨੂੰ ਪੜ੍ਹਾਉਂਦੇ ਹਨ ਅਤੇ ਉਹਨਾਂ ਦਾ ਪੂਰਾ ਸਾਥ ਦਿੰਦੇ ਹਨ। ਬਰਤਾਨੀਆ ਵਿੱਚ ਅਹੀਰ ਨੇ ਫੰਡ ਰੇਜ਼ਿੰਗ ਕਮੇਟੀ ਵੀ ਬਣਾਈ ਹੋਈ ਹੈ, ਜਿਸ ਵਿੱਚ ਬਰਤਾਨਵੀ ਲੋਕ ਵੀ ਆਪਣਾ ਯੋਗਦਾਨ ਦਿੰਦੇ ਹਨ।
ਮਾਈਂਡ 'ਚ ਇਸ ਤਰ੍ਹਾਂ ਕਿ ਵਾਈਫ ਜ਼ਿਆਦਾ ਢਿੱਲੇ ਸੀਗੇ, ਉਹ ਇਸ ਮਹੱਲੇ ਤੋਂ ਸੀਗੇ, ਮੇਰਾ ਪਿੰਡ ਤਾਂ ਬਾਠਾ ਹੈ, ਅਤੇ ਉਹ ਪੂਰੇ ਹੋਣ ਤੋਂ ਪਹਿਲਾਂ ਕਹਿ ਗਏ ਸੀਗੇ ਕਿ ਜਿਸ ਪਿੰਡ 'ਚ ਮੈਂ ਨਹੀਂ ਪੜ੍ਹ ਸਕੀ ਉਸ ਪਿੰਡ ਦੀਆਂ ਕੁੜੀਆਂ ਪੜ੍ਹਾਉਣੀਆਂ ਤੁਸੀਂ ਪਲੀਜ਼, ਅਤੇ ਅਸੀਂ ਉਹਦਾ ਜਿਹੜਾ ਕਿਹਾ ਉਹ ਪੂਰਾ ਕਰ ਰਹੇ ਹਾਂ।
ਜੀ, ਤੁਸੀਂ ਕਦੋਂ ਇਸ ਸਕੂਲ ਦਾ ਅਡਾਪਟ ਕੀਤਾ?
ਇਹ ਕੀਤਾ ਜੀ ਉਹਨਾਂ ਦੇ ਜੀਂਦਿਆਂ 'ਤੇ ਕਰ ਲਿਆ ਸੀ 2005 ਵਿੱਚ, ਸੌਰੀ। ਮੈਕਸੀਮਮ ਅਸੀਂ ਕੁੜੀਆਂ ਪੜ੍ਹਾਈਆਂ, ਉਹ ਤਾਂ ਪ੍ਰਿੰਸੀਪਲ ਨੂੰ ਪਤਾ, ਲੇਕਿਨ ਮੇਰਾ ਜਿਹੜਾ ਹੈਗੀ ਆ ਕੰਟਰੀਬਿਊਸ਼ਨ ਉਹ ਸਾਰੇ ਸਕੂਲ ਨੂੰ ਹੀ ਆ, ਬਲਕਿ ਸਾਰੇ ਸਕੂਲ ਦੀਆਂ ਲੜਕੀਆਂ ਨੂੰ ਹੀ ਆ, ਲੜਕੇ ਵੀ ਵਿੱਚ ਆ ਜਾਂਦੇ ਆ, ਲੇਕਿਨ ਬਹੁਤ ਅਸੀਂ ਅੰਦਰੂਨੀ ਤੌਰ 'ਤੇ ਮੇਰੇ ਬੱਚੇ ਵੀ ਅਸੀਂ ਵੀ ਬਹੁਤ ਅਸੀਂ ਕੋਸ਼ਿਸ਼ ਕੀਤੀ ਹੈ ਔਰ ਕਾਫੀ ਅਸੀਂ ਮਿਹਨਤ ਕੀਤੀ ਔਰ ਕੁੜੀਆਂ ਦੀਆਂ ਵਰਦੀਆਂ, ਕਿਤਾਬਾਂ, ਹੋਰ ਬਹੁਤ ਸਾਰਾ ਮਟੀਰੀਅਲ ਅਸੀਂ ਲੜਕੀਆਂ ਨੂੰ ਜ਼ਿਆਦਾ ਦੇਈਦਾ ਹੈਗਾ। ਸਰਕਾਰ ਵੱਲੋਂ, ਇਹ ਸਰਕਾਰ ਵੱਲੋਂ ਨਹੀਂ, ਲੇਕਿਨ UK government ਜਿੱਥੇ ਮੈਂ ਕੰਮ ਕਰਦਾ ਸੀ ਉਹਨੇ 2,500 ਪਾਉਂਡ ਦਿੱਤਾ ਸੀ। ਜਦੋਂ ਵਾਈਫ ਗੁਜ਼ਰੀ ਆ ਉਹਨਾਂ ਦੇ ਦਾਗਾਂ 'ਤੇ, ਉਹ ਕਹਿਣ ਲੱਗੇ ਕਿ ਮਿਸਟਰ ਅਹੀਰ, ਇਹ ਜਿਹੜੇ ਪਿੰਡ ਦਾ ਤੁਸੀਂ ਸਕੂਲ ਅਡਾਪਟ ਕੀਤਾ ਜਗੀਰ ਦੇ ਪਿੰਡ ਦਾ, ਮੇਰੀ ਵਾਈਫ ਨਾਲ ਜਗੀਰ ਸੀ, ਉਸ ਪਿੰਡ ਦੇ ਬੱਚਿਆਂ 'ਤੇ ਖਰਚਿਓ। ਅਸੀਂ ਉਹੀ ਕੰਮ ਕੀਤਾ ਇਹਨਾਂ ਉਹਨਾਂ ਬੱਚਿਆਂ 'ਤੇ ਖਰਚਿਆ ਪੈਸਾ। 20 ਲੱਖ ਤੋਂ ਉੱਤੇ ਖਰਚ ਕਰ ਚੁੱਕੇ ਹਾਂ, ਕਿਉਂਕਿ ਅਸੀਂ ਵੈਨ ਵੀ ਲਈ ਸੀਗੀ ਔਰ ਫਰਨੀਚਰ ਪਾਇਆ, ਪੱਖੇ ਲਵਾਏ, you name it. ਜਦੋਂ ਕੋਈ ਕਮੀ ਪੇਸ਼ੀ ਆਉਂਦੀ ਤਾਂ ਪ੍ਰਿੰਸੀਪਲ ਨਾਲ ਮੈਂ ਸਲਾਹ ਕਰਦਾ ਅਤੇ ਜੋ ਪ੍ਰਿੰਸੀਪਲ ਕਹਿੰਦਾ ਉਹ ਸਭ ਕੁਝ ਕਰ ਦਈਦਾ ਹੈਗਾ। ਖਰਚਾ ਤਾਂ ਜਿਹੜੇ ਚਾਰ ਬੱਚਿਆਂ ਦਾ ਤਾਂ ਟੋਟਲੀ ਅਸੀਂ ਸਭ ਕੁਛ ਕਰ ਰਹੇ ਹੈਗੇ, ਲੇਕਿਨ ਐਜ਼ ਏ ਹੋਲ ਸੱਚ ਮੰਨੋ ਤਾਂ ਅਸੀਂ ਸਾਰਿਆਂ ਬੱਚਿਆਂ ਦੀ ਹੈਲਪ ਕਰ ਰਹੇ ਹੈਗੇ ਹਾਂ, ਕਿਉਂਕਿ ਜਿਹੜਾ ਪੈਸਾ ਇਹ ਲਿਆਉਂਦੇ ਆ, ਮੇਰੇ ਬੱਚੇ ਵੀ ਜਦੋਂ ਆਉਂਦੇ ਆ, ਦੇਖੋ ਨਾ ਹੁਣ ਆਏ ਉਹ 5 ਦਿਨਾਂ ਵਾਸਤੇ, ਉਹ ਫੰਡੇ ਕਰਕੇ ਗਏ, ਵਰਦੀਆਂ ਲਿਆਏ, ਉਹਨਾਂ ਨੂੰ ਫਨ ਵੀ ਕਰਾਇਆ, ਕੁਆਲਿਟੀ ਫੂਡ ਵੀ ਦਿੱਤੀ, 50,000 ਖਰਚ ਕੀਤਾ ਇੱਕ ਦਿਨ 'ਚ, 3-4 ਘੰਟਿਆਂ 'ਚ। ਅਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਮੇਰੇ ਬੱਚੇ ਵੀ ਇਸ ਲਾਈਨ ਵੱਲ ਆ ਗਏ ਆ। ਇੱਥੇ ਸਰਕਾਰ ਨੂੰ ਮੇਰਾ ਇਹੋ ਕਹਿਣਾ ਕਿ ਬਹੁਤ ਕਮੀ ਸਕੂਲਾਂ 'ਚ, ਜਿਹੜੇ ਸਰਕਾਰੀ ਸਕੂਲ ਆ, ਔਰ ਇਹ AIV ਵੀ ਸਕੂਲ ਜਰਾ ਇੱਕ ਤਰ੍ਹਾਂ ਦਾ ਬੜੇ ਗਰੀਬਾਂ ਦਾ ਸਕੂਲ ਆ, ਸਰਕਾਰ ਕੋਈ ਮਦਦ ਨਹੀਂ ਕਰਦੀ। ਮੈਂ ਕਈ NRI ਦਾ ਧੰਨਵਾਦੀ ਹਾਂ ਕਿ ਉਹ ਕੁਛ ਪੈਸਾ ਦਿੰਦੇ ਆ, ਕਈ ਗੋਰੇ ਲੋਕ ਵੀ ਪੈਸਾ ਦਿੰਦੇ ਹੈਗੇ ਮੈਨੂੰ ਇਸ ਸਕੂਲ ਵਾਸਤੇ, ਕਿਉਂਕਿ ਉੱਥੇ ਮੈਂ ਫੰਡ ਰੇਜ਼ਿੰਗ ਕਮੇਟੀ ਬਣਾਈ ਹੋਈ ਹੈ ਇੰਗਲੈਂਡ 'ਚ, ਤੋਂ ਫੰਡ ਕਮੇਟੀ ਜਿਹੜੀ ਉਹਦਾ ਬੈਂਕ ਅਕਾਊਂਟ ਵੀ ਹੈਗਾ, ਉਹ 'ਚ ਕੁਛ ਜਮ੍ਹਾਂ ਕਰਾਉਂਦੇ ਆ ਅਤੇ ਇੱਥੇ ਆਈਦਾ, ਆਪਣੇ ਕੋਲੋਂ ਪਾਈਦੇ ਪੈਸੇ ਅਤੇ ਬੱਚਿਆਂ ਦੇ ਖਰਚ ਕਰਨਾ ਸ਼ੁਰੂ ਕਰ ਦਈਦਾ। ਲੇਕਿਨ ਆਹ ਗੌਰਮੈਂਟ ਦਾ ਕੋਈ ਸਾਨੂੰ ਖਰਚਾ ਵਰਚਾ ਨਹੀਂ ਦੇ ਰਹੀ, ਕੋਈ ਹੈਲਪ ਨਹੀਂ ਕਰ ਰਹੀ।
ਇਸ ਸਕੂਲ ਦੇ ਅਧਿਆਪਕਾਂ ਦਾ ਕਹਿਣਾ ਹੈ ਕਿ ਦੁਰਗਾ ਦਾਸ ਅਹੀਰ ਬੱਚਿਆਂ ਅਤੇ ਅਧਿਆਪਕਾਂ ਦਾ ਹਰ ਤਰ੍ਹਾਂ ਦਾ ਖਿਆਲ ਰੱਖਦੇ ਹਨ, ਹਰ ਸਮੱਸਿਆ ਨੂੰ ਹੱਲ ਕਰਨ ਵਿੱਚ ਸਹਿਯੋਗ ਦਿੰਦੇ ਹਨ।
ਦੇਖੋ, ਡੀਡੀ ਸਾਹਿਬ ਬੇਸ਼ੱਕ 50-52 ਸਾਲ ਤੋਂ ਲਗਾਤਾਰ ਇਹ ਯੂਕੇ ਦੇ ਵਿੱਚ ਰਹਿ ਰਹੇ ਆ, ਕਿਉਂਕਿ ਉਹਨਾਂ ਦੀ ਜਿਹੜੀ ਬੈਕਗਰਾਉਂਡ ਆ, ਪਿਛੋਕੜ ਜਿਹੜਾ ਉਹਨਾਂ ਦਾ, ਇਹ ਮਤਲਬ ਇਹ ਪੇਂਡੂ ਖੇਤਰ ਆ, ਇੱਕ ਛੋਟੇ ਜਿਹੇ ਟਾਊਨ ਨਕੋਦਰ ਹੈ। ਔਰ ਕਿਉਂਕਿ ਇਹਨਾਂ ਦੀ ਮੈਰਿਜ ਇੱਥੇ ਇਸ ਮੁਹੱਲੇ ਹੋਈ ਸੀ ਔਰ ਇਹ ਇਹਨਾਂ ਦੀ ਆਪਣੀ ਵਾਈਫ ਦੀ ਮੈਮਰੀ ਦੇ ਵਿੱਚ ਹੀ, ਕਿਉਂਕਿ ਉਹ ਆਪਣੇ ਵੇਲੇ ਉਹਨਾਂ ਨੂੰ ਪੜ੍ਹਨ ਦਾ ਮੌਕਾ ਨਹੀਂ ਮਿਲ ਸਕਿਆ, ਲੇਕਿਨ ਉਹਨਾਂ ਨੇ ਸ਼ਾਇਦ ਜਾਣ ਤੋਂ ਪਹਿਲਾਂ ਇੱਕ ਇਹਨਾਂ ਨੂੰ ਬਿਲਕੁਲ ਇੱਕ ਮੈਸੇਜ ਦਿੱਤਾ ਜਾਂ ਉਹਨਾਂ ਨੂੰ ਇੱਕ ਰਿਕੁਐਸਟ ਕੀਤੀ ਕਿ ਪਲੀਜ਼ ਮੈਨੂੰ ਤਾਂ ਇਹ ਲਾਈਫ 'ਚ ਮੌਕਾ ਨਹੀਂ ਮਿਲਿਆ, ਲੇਕਿਨ ਤੁਹਾਡੇ ਕੋਲੋਂ ਜਿੰਨਾ ਹੋ ਸਕੇ ਤੁਸੀਂ ਕੋਸ਼ਿਸ਼ ਕਰੋ ਕਿ ਇਹ ਜਿਹੜੇ ਉਹ ਬੱਚੇ ਗਰੀਬ, ਸਪੈਸ਼ਲੀ ਲੜਕੀਆਂ ਜਿਨ੍ਹਾਂ ਨੂੰ ਕਿ ਅੱਗੇ ਪੜ੍ਹਾਈ ਦੇ ਮੌਕੇ ਬਿਲਕੁਲ ਨਹੀਂ ਮਿਲ ਸਕੇ, ਉਹਨਾਂ ਦੀ ਜੇ ਤੁਸੀਂ ਹੈਲਪ ਕਰ ਸਕੋ ਤਾਂ ਕਰਨਾ। ਸੋ ਸ਼ਾਇਦ ਇਹ ਗੱਲ ਉਹਨਾਂ ਦੇ ਦਿਮਾਗ ਵਿੱਚ ਸੀ ਔਰ ਸ਼ਾਇਦ ਇਹ ਆਈਡੀਆ ਸੀ, ਔਰ ਇਸ ਆਈਡੀਆ ਨੂੰ ਲੈ ਕੇ ਹਮੇਸ਼ਾ ਜਿਹੜਾ ਹੈ, ਮੈਂ ਪਿਛਲੇ 7 ਸਾਲ ਤੋਂ ਇੱਥੇ ਕੰਮ ਕਰ ਰਿਹਾ ਹਾਂ ਐਜ਼ ਪ੍ਰਿੰਸੀਪਲ, ਲੇਕਿਨ ਇਹ ਜਦੋਂ ਵੀ ਇਹ ਯੂਕੇ ਤੋਂ ਸਾਲ 'ਚ 2-3 ਵਾਰ ਆਉਂਦੇ ਹਨ ਔਰ ਹਮੇਸ਼ਾ ਆ ਕੇ ਸਕੂਲ ਦੇ ਵਿੱਚ ਜਿਹੜੀਆਂ ਬੱਚਿਆਂ ਦੀਆਂ ਕੀ ਜ਼ਰੂਰਤਾਂ ਹਨ ਔਰ ਜਿਹੜੀਆਂ ਕਿ ਲੋੜਾਂ ਹੁੰਦੀਆਂ ਹਨ, ਜਿਹੜੀਆਂ ਕਿ ਵੈਸੇ ਤਾਂ ਨੋ ਡਾਊਟ ਕਿ ਜਿਹੜੀ ਮੈਨੇਜਮੈਂਟ ਹੈ ਉਹ ਪ੍ਰਬੰਧ ਕਰਦੀ ਹੈ, ਭਾਵੇਂ ਉਹਨਾਂ ਕੋਲ ਬੜੇ ਲਿਮਟਿਡ ਸਾਧਨ ਹਨ, ਪਰ ਇਹ ਡੀਡੀ ਸਾਹਿਬ ਫਿਰ ਵੀ ਜੇ ਕੋਈ ਕਿਸੇ ਚੀਜ਼ ਦੀ ਕੋਈ ਕਮੀ ਰਹਿ ਜਾਂਦੀ ਹੈ ਤਾਂ ਹਮੇਸ਼ਾ ਮੇਰੇ ਨਾਲ ਸਲਾਹ ਕਰਦੇ ਹਨ। ਜਿਵੇਂ ਬੱਚਿਆਂ ਨੂੰ ਸਰਦੀਆਂ ਦੇ ਮੌਸਮ ਵਿੱਚ ਜਰਸੀਆਂ, ਕੋਈ ਯੂਨੀਫਾਰਮ ਵਗੈਰਾ, ਜੇ ਕਿਸੇ ਬੱਚੇ ਨੂੰ ਬੁੱਕਸ ਦੀ ਲੋੜ ਹੋਵੇ ਬੁੱਕਸ ਲੈ ਦਿੰਦੇ ਹਨ। ਜਿਵੇਂ ਮੰਨ ਲਓ ਕੋਈ ਬੈਠਣ ਦੇ ਕੋਈ ਟਾਟ ਹੈ, ਟਾਟ ਦੀ ਕੋਈ ਕਮੀ ਹੋਵੇ ਉਹ ਪੂਰੀ ਕਰ ਦਿੰਦੇ ਹਨ। ਕੋਈ ਪੈਨ, ਪੈਨਸਲ, ਡਾਇਰੀਆਂ, ਕਾਪੀਆਂ, ਹੋਰ ਇਸ ਤਰ੍ਹਾਂ। ਫਿਰ ਕੁਛ ਬੱਚੇ ਇਹਨਾਂ ਨੇ ਅਡੋਪਟ ਵੀ ਕੀਤੇ ਹੋਏ ਹਨ, 4 ਬੱਚੇ ਅਡੋਪਟ ਕੀਤੇ ਹੋਏ ਹਨ। ਇਸ ਤੋਂ ਇਲਾਵਾ ਵੀ ਬੱਚੇ, ਜੇ ਕਿਸੇ ਬੱਚੇ ਦਾ ਇੱਦਾਂ ਇਹਨਾਂ ਨੂੰ ਲੱਗੇ ਕਿ ਇਹ ਕਮਜ਼ੋਰ ਹੈ ਇਹਦਾ ਪਰਿਵਾਰ, ਤਾਂ ਉਸ ਦੀ ਵੀ ਹੈਲਪ ਕਰਦੇ ਹਨ।
ਮੈਂ ਇੱਥੇ 5 ਸਾਲ ਤੋਂ ਜੌਬ ਕਰ ਰਹੀ ਹਾਂ। I am vice principal in this school. DD sir ਜਿਹੜੇ ਹੈਗੇ, ਮੈਂ ਦੇਖਿਆ ਜਦੋਂ ਤੋਂ ਮੈਂ ਆਈ ਹੈਗੀ ਆ, ਇਹ ਕਾਫੀ ਸਮੇਂ ਤੋਂ ਮਤਲਬ ਇੱਥੇ ਸਕੂਲ ਦੇ ਨਾਲ ਕੰਟੈਕਟ ਹੈਗਾ ਇਹਨਾਂ ਦਾ। ਇਹ ਹਰ ਵਾਰੀ ਆਉਂਦੇ ਆ, ਇਹਨਾਂ ਦੇ ਬੱਚਿਆਂ ਨਾਲ ਬਹੁਤ ਪਿਆਰ ਆ। ਇਹ ਇੱਥੇ ਆ ਕੇ ਆਪਣੇ ਆਪ ਨੂੰ ਬਹੁਤ ਯੰਗ ਮਹਿਸੂਸ ਕਰਦੇ ਹੈਗੇ ਬੱਚਿਆਂ ਵਿੱਚ ਆ ਕੇ। ਵੈਰੀ ਫਰੈਂਡਲੀ, ਬਹੁਤ ਬਹੁਤ ਅੱਛੇ ਹੈਗੇ, ਨੇਚਰ ਵੀ ਬਹੁਤ ਅੱਛਾ ਹੈਗਾ ਵਾ। ਔਰ ਜਿੰਨਾ ਵੀ ਹੋ ਸਕੇ ਇਹਨਾਂ ਦੀ ਫੈਮਿਲੀ ਜਿਹੜੀ ਹੈਗੀ ਆ, ਇੱਥੇ ਆ ਕੇ ਡਿਫਰੈਂਟ ਵੇ ਨਾਲ ਮਤਲਬ ਇਹਨਾਂ ਦੀ ਹੈਲਪ ਕਰਦੀ ਬੱਚਿਆਂ ਦੀ, ਲਾਈਕ ਸਵੈਟਰਸ ਵਗੈਰਾ, ਬੱਚਿਆਂ ਨੂੰ ਕੁਛ ਨਾ ਕੁਛ ਖਾਣ ਪੀਣ ਨੂੰ, ਮਤਲਬ ਟੀਚਰਸ ਦਾ ਵੀ ਖਿਆਲ ਰੱਖਦੇ ਔਰ ਬੱਚਿਆਂ ਦਾ ਵੀ ਖਿਆਲ ਰੱਖਦੇ ਹੈਗੇ ਆ। ਸਕੂਲ ਦੇ ਨਾਲ ਬਹੁਤ ਜ਼ਿਆਦਾ ਇਹਨਾਂ ਦਾ ਪਿਆਰ ਹੈ। ਸੈਲਰੀ ਤੋਂ ਇਲਾਵਾ ਐਕਸਟਰਾ ਕੰਟਰੀਬਿਊਸ਼ਨ ਵੀ ਕਰਦੇ ਹੈਗੇ ਆ।
ਬਹੁਤ ਅੱਛਾ ਲੱਗਦਾ ਹੈਗਾ ਆ ਫਿਰ ਕਿ ਚਲੋ, ਕਿਉਂਕਿ ਮਤਲਬ ਬੱਚਿਆਂ ਦਾ ਵੀ ਇੰਨਾ ਕੇਅਰ ਕਰਦੇ ਹੈਗੇ ਆ, ਟੀਚਰਸ ਦੀ ਵੀ ਕੇਅਰ ਕਰਦੇ ਹੈਗੇ ਆ, ਹੈ ਨਾ। ਬਹੁਤ ਅੱਛਾ ਲੱਗਦਾ ਹੈਗਾ ਇਹਨਾਂ ਨੂੰ ਸਾਨੂੰ ਵੀ ਮਿਲ ਕੇ ਬਹੁਤ ਮਤਲਬ ਅੱਛਾ ਲੱਗਦਾ ਹੈਗਾ। ਦੇਖੋ, ਇੰਨੀ ਓਲਡ ਏਜ ਹੈਗੀ ਆ, ਹੈ ਨਾ, ਫਿਰ ਵੀ ਇੱਥੇ ਆ ਕੇ ਦੇਖੋ ਜਿੰਨੇ ਜੋਸ਼ ਨਾਲ ਕੰਮ ਕਰਦੇ ਆ ਨਾ, we feel very good, nice.
DD sir ਬਹੁਤ ਨਾਈਸ ਆ। ਜਿੱਦਾਂ ਕਿ ਜਦੋਂ ਜਦੋਂ ਦੀ ਮੈਂ ਮਤਲਬ ਸਕੂਲ ਜੁਆਇਨ ਕੀਤਾ ਹੈ ਨਾ, ਇਹ ਬਹੁਤ ਜ਼ਿਆਦਾ ਹੈਲਪ ਕਰਦੇ ਆ ਸਾਡੇ ਸਕੂਲ ਨੂੰ ਆ ਕੇ, ਬੱਚਿਆਂ ਦੀ ਬਹੁਤ ਹੈਲਪ ਕਰਦੇ ਆ, ਟੀਚਰਸ ਦੀ ਬਹੁਤ ਹੈਲਪ ਕਰਦੇ ਆ। ਸਾਨੂੰ ਜੇ ਕੋਈ ਵੀ ਪ੍ਰੋਬਲਮ ਹੁੰਦੀ ਆ, ਸਾਡੀ ਹਰ ਮਤਲਬ ਹੈਲਪ ਕਰਨ ਲਈ ਤਿਆਰ ਰਹਿੰਦੇ ਆ। ਕੋਈ ਵੀ ਪ੍ਰੋਬਲਮ ਹੋਵੇ, ਸਾਡੀ ਸੋਲਵ ਕਰਦੇ ਆ, ਬਹੁਤ ਜ਼ਿਆਦਾ ਹੈਲਪ ਕਰਦੇ ਆ ਸਾਡੀ। ਤੁਸੀਂ ਇਹ ਸੋਚ ਸਕਦੇ ਆ ਕਿ ਜਿੱਦਾਂ ਹੁਣ ਕਈ ਹੋਰ ਵੀ ਹੈਗੇ ਆ ਜਿਹੜੇ ਫੋਰਨ ਕੰਟਰੀ 'ਚ ਗਏ ਆ, ਜ਼ਿਆਦਾਤਰ ਤੁਹਾਨੂੰ ਪਤਾ ਆ ਸਾਰੇ ਆਪਣੇ ਬਾਰੇ ਸੋਚਦੇ ਆ, ਬਟ ਨਹੀਂ, ਇਹਨਾਂ ਨੇ ਸਕੂਲ ਬਾਰੇ ਜ਼ਿਆਦਾ ਸੋਚਦੇ ਆ। ਇਹ ਬਹੁਤ ਜ਼ਿਆਦਾ ਕੰਸੈਸ਼ਨ ਦਿੰਦੇ ਆ ਸਾਡੇ ਸਕੂਲ ਨੂੰ ਆ ਕੇ ਅਤੇ ਬੱਚਿਆਂ ਨੂੰ ਵੀ ਅਡੋਪਟ ਕਰਦੇ ਆ, ਜਿੱਦਾਂ ਕਿ ਉਹਨਾਂ ਦੀ ਫੀਸ ਵਿੱਚ ਕੰਸੈਸ਼ਨ ਦਿੰਦੇ ਆ। ਕਾਫੀ ਬੱਚੇ ਆ ਜਿਹੜੇ ਇਹਨਾਂ ਦੀ ਫੀਸ 'ਤੇ ਪੜ੍ਹਦੇ ਆ ਸਾਡੇ ਸਕੂਲ 'ਚ।
ਇੱਥੋਂ ਦੇ ਬੱਚੇ ਵੀ ਦੁਰਗਾ ਦਾਸ ਅਹੀਰ ਨਾਲ ਬਹੁਤ ਲਗਾਓ ਰੱਖਦੇ ਹਨ। ਬੱਚਿਆਂ ਦਾ ਕਹਿਣਾ ਹੈ ਕਿ ਦੁਰਗਾ ਦਾਸ ਨਾ ਹੁੰਦੇ ਤਾਂ ਅਸੀਂ ਸ਼ਾਇਦ ਪੜ੍ਹਾਈ ਵੀ ਨਾ ਕਰ ਸਕਦੇ। ਇਸ ਮੌਕੇ ਤੇ ਉਹਨਾਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਮੈਂ 8th class 'ਚ ਪੜ੍ਹਦੀ ਹਾਂ। ਡੀਡੀ ਸਰ ਸਾਨੂੰ ਯੂਨੀਫਾਰਮ, ਸਾਡੀ ਫੀਸ ਵੀ ਦਿੰਦੇ ਆ, ਯੂਨੀਫਾਰਮ ਵੀ ਦਿੰਦੇ ਆ, ਸਾਡੀ ਬਹੁਤ ਮਦਦ ਕਰਦੇ ਆ। ਜੇ ਸਰ ਨਾ ਹੁੰਦੇ ਤਾਂ ਅਸੀਂ ਸ਼ਾਇਦ ਇਸ ਕਲਾਸ ਤੱਕ ਨਾ ਪਹੁੰਚ ਸਕਦੇ ਅਤੇ ਇਸ ਲਈ ਅਸੀਂ ਸਰ ਦਾ thank ਕਰ।
ਨਰਸਰੀ ਕਲਾਸ ਤੋਂ ਮੈਂ ਇਸ ਸਕੂਲ 'ਚ ਪੜ੍ਹਦੀ ਆ ਰਹੀ ਹਾਂ, ਉਦੋਂ ਤੋਂ ਮੇਰੀ ਸਾਰੀ ਫੀਸ ਦਾ ਖਰਚਾ ਉਹ ਹੀ ਚੁੱਕਦੇ ਆ। ਔਰ ਜਦੋਂ ਮੈਂ 10th complete ਕਰ ਲਈ ਇਸ ਸਕੂਲ 'ਚੋਂ, ਫਿਰ ਉਸ ਤੋਂ ਬਾਅਦ ਵੀ ਉਹਨਾਂ ਨੇ ਸਾਰਾ ਮੇਰੀ ਫੀਸ ਦਾ ਚੁੱਕਣਾ, ਮਤਲਬ ਟੋਟਲੀ ਸਾਰਾ ਹੀ ਕਰਦੇ ਆ। ਸਾਡੀ ਫੀਸ ਵੀ ਦਿੰਦੇ ਆ, ਫਿਰ ਯੂਨੀਫਾਰਮ ਵਗੈਰਾ ਵੀ ਲੈ ਕੇ ਆਉਂਦੇ ਆ। ਇਹਨਾਂ ਦੇ ਬੱਚੇ ਵੀ ਆਉਂਦੇ ਆ, ਫਿਰ ਇੱਥੇ ਉਹ ਵੀ ਫੰਕਸ਼ਨ ਵਗੈਰਾ ਕਰਦੇ ਆ, ਬੱਚਿਆਂ ਲਈ ਬਹੁਤ ਸਾਰੇ ਗਿਫਟਸ ਲੈ ਕੇ ਆਉਂਦੇ ਆ। ਇਸ ਲਈ thanks ਉਹਨਾਂ ਦਾ।